ਦੋ ਭਰਾਵਾਂ ਵੀ ਦੋਨੇ ਇਕੱਠੇ ਤੇ ਇੱਕ ਨਾਲ ਚੋਣ ਉਹਨੇ ਕਿਹਨੇ ਚੱਕ ਲਈ ਸੀ ਚੱਕ ਲਈ ਤੂੰ ਆਵੇਂ ਵੇਲਾ ਰਹਿੰਦਾ ਤੇ ਤੂੰ ਐਵੇਂ ਪਰ ਜਿਹੜਾ ਪਰਨ ਖਾਰੇਂ ਦੇ ਨਾਲ ਮौज ਕਰਦਾ ਐਸ ਕਰਦਾ ਹੁਣ ਚੱਕ ਲਈ ਦੂਜੇ ਨਾਲ ਦੇ ਉਹ ਭਰਾਵਾਂ ਨੂੰ ਅਠਨੇ ਜਦ ਪੜਿਆ ਆਹ ਤੂੰ ਤੇ ਜਮਈ ਬੈਠਾ ਰਹਿਣਾ ਨਾ ਤੇ ਤੂੰ ਮਨ ਨੂੰ ਖਾਰੇ ਖਰਚਣੇ ਪੈਂਦੇ ਆ ਤੇ ਤੂੰ ਗਿਆ ਨਾ ਮੈਨਾਂ ਆਪਣੀ ਕੰਮ ਕਰਨਾ ਉਹਦਾ ਤੂੰ ਵਿੱਚਾ ਬੈਠ ਕੇ ਬੰਦਾ ਫਿਰ ਬੈਠਾ ਬੈਚਾ ਅੱਛਾ ਤੇ ਤੂੰ ਨੰਬਰ ਲੜੀ ਨਾ ਬਿਆ ਵੇਚਾ ਗਾਂ ਦੇ ਆਪਰਾ ਵਾ ਉਥੇ ਠੱਗ ਬੈਠੇ ਅੱਛਾ ਠੱਗ ਬੈਠੇ ਉਹ ਆਂਦੇ ਆ ਕਹੇ ਕਿੱਥੇ ਦੇ ਕਿੰਨੇ ਆ ਨੇ ਥੋਂ ਨੂੰ ਕਟਾ ਦੀਨਾ ਹਾਂ ਨਹੀਂ ਵੇਚਣਾ ਲੈ ਲੈ ਜੇ ਭਾਂਕਾ ਟੰਡੀਆਂ ਦੇਣੀ ਐ ਹਾਂ ਉਹਨਾਂ ਤੋਂ ਵੀ ਦਿੱਕਤ ਗਿਆ ਅੱਛਾ ਜਦੋਂ ਦੂਜੇ ਕੋਲ ਗਿਆ ਹਾਂ ਉਹ ਕਟਾ ਜਾ ਵੇਚਣਾ ਹਾਂ ਲੈਣਾ ਜੇ 15 20 ਲੈਣੀ ਐ ਨੇਟੋਂ ਕਟਾ ਦੀਨਾ ਉੱਥੋਂ ਵੀ ਨਿਕਲ ਗਿਆ ਤੀਜੇ ਕੋਲ ਗਿਆ ਉਹ ਵੇਚਦੇ ਕਟਾ ਜਾ ਕਿੰਨੇ ਪੈਸੇ ਲੈਣੀ ਐ ਨੇ ਥੋਂ ਨੂੰ ਕਟਾ ਦੀਨਾ ਮੈਨਾਂ ਨਹੀਂ ਵੇਚਣਾ। ਉਹ ਟੱਪ ਠੇ ਕੋਲੇ ਗਿਆ ਆਂ ਲੈਣਾ ਗੇ ਵੀ ਪੱਤੀ ਲੈਣੇ ਆ। ਕੱਟਾ ਜਾਂ ਵੇਚਣਾ ਹੈ। ਅੱਛਾ। ਉਹ ਸਾਡੇ ਅੱਗੇ ਆ ਫੜਾਓ। ਹਾਂ। ਵੇਚ ਕੇ ਪੜੀ ਘਰੇ ਆ ਗਿਆ ਉਹ। ਅੱਛਾ। ਘਰੇ ਆ ਕੇ ਤੇ ਬਹਿ ਗਿਆ। ਹਾਂ। ਬਹਿ ਗਿਆ। ਟਿਮਣਾ ਵੇਚਣ ਦਾ ਵੇੜ ਕਾਂ। ਹਾਂ। ਉਹ ਵੇੜ ਕਾਇਓ ਕਟਾਈ। ਹਾਂ। ਤੇ ਤੂੰ ਮੇਨੂੰ ਉੱਠ ਮਾਰਿਆ। ਹਾਂ। ਉਹ ਭਰਾਵਾ ਉਹ ਨਹੀਂ ਨਾ। ਪਰ ਉਹਨੇ ਬੁੜੀਆਂ ਨੇ ਲੀੜੇ ਪਾ ਲਈ ਅੱਛਾ ਬੁੜੀਆਂ ਨੇ ਵੀੜੇ ਪਾ ਲੇ ਤੇ ਖਾਤੇ ਰੱਖਣੀਆਂ ਰੋਟੀਆਂ ਅੱਛਾ ਤੇ ਉਹ ਥੋੜੀ ਫੇਟ ਟਪੈ ਜਾਵੇ ਹੋ ਰੋਟੀਆਂ ਅੱਛਾ ਇੱਕ ਨਿਕਲਿਆ ਉਹ ਕਰਮਾਲੀਏ ਕਿੱਥੇ ਚੱਲੀ ਐ ਹਾਂ ਦੂਜਾ ਨਿਕਲਿਆ ਉਹ ਕਰਮਾਲੀਏ ਕਿੱਥੇ ਚੱਲੀ ਐ ਤੀਜਾ ਨਿਕਲਿਆ ਉਹ ਉਹ ਬੋਲਿਆ ਉੱਪਰ ਅਵਾਜ਼ਾਂ ਇਕੱਠੇ ਹੋ ਗਈ। ਅੱਛਾ। ਉਹ ਨਹੀਂ ਉਹ ਕੰਝੜ ਉਹ ਆਪਾਂ ਕਿਸੇ ਨੂੰ ਨਾ ਦੇ ਕੇ ਬਾਪੂ ਨੂੰ ਦੇ ਦੇਉ। ਹਾਂ। ਆਪੇ ਪਣੀ ਟਟਾ ਕਰ ਕਰਕੇ ਜਿਆ ਕਰੂਗੀ। ਅੱਛਾ। ਉਹ ਨਹੀਂ ਠੀਕ ਐ। ਅੱਛਾ। ਇਹ ਭਾਈ ਬਾਪੂ ਦੇ ਟੀਟੇ ਬੁੱਟ ਪਿਆਰੇ ਨਾ ਅਡੋਡੀ ਕਰਦੇ। ਹਾਂ। ਕੋਈ ਮੋਗੇ ਨੂੰ ਮੋਗੇ ਕਾ ਟਾਕੇ ਨੂੰ ਕਿਤੇ ਕਰਤਾ। ਉਹ ਆਗੇ ਨਾ ਬੁੜੇ ਨੂੰ ਡਹਿ ਪਿਆ ਉਹ ਚੋਦਾ ਵੇ ਵੜ ਕਾਏ ਬਟੀਆਂ ਪੀਂਦਾ ਮੈਂ ਉਹ ਦੇਖੋ ਇੱਥੇ ਲੋਖਲ ਜੀ ਡਾਂ ਠੋਕੇ ਕੋਈ ਕੁਝ ਕਿਤੇ ਠੋਕੇ ਇਹ ਵੜ ਕਾ ਪੱਤੀ ਨਾ ਹੈ ਹਾਂ ਤੇ ਬੁੜੇ ਉਹਨਾਂ ਦਾ 4-5000 ਰੁਪਿਆ ਪਿਆਦਾ ਜਿਦੋਂ ਕਹੜਾ ਕੱਢ ਨਾ ਨਹੀਂ ਇੱਕ ਵਾਰੀ ਹੋਰ ਹਾਂ ਪੁਣੇ ਭਰਾਵਾ ਟੁੱਟਿਆ ਜਾਂ ਟਰੰਕ ਰੱਖਣੇ ਮੁੰਡੀ ਦੀ ਅੱਛਾ ਭਾਈ ਜਿਹੜੇ ਦਰਦਨ ਬਾਅਦ ਜਿਹੜੇ ਮਾਂ ਬਾਦ ਕਰਦਾ ਅੱਛਾ ਬੜਾ ਲਾਜ ਕਰੂੰਗਾ ਜੇ ਓਖੇ ਬੜੇ ਨੇ ਉਹਨੂੰ ਫੇਰ ਮੰਗਾਲਿਆ ਅੱਛਾ ਜਿਹਦੇ ਘਰੇ ਗਿਆ ਹੈ ਬਹੂ ਬਣ ਕੇ ਉਹ ਹਾਂ ਅੱਛਾ ਤੇ ਕੋੜ-ਕੋੜ ਕਰਕੇ ਤੇ ਫੇਰ ਬੈ ਬੜੀ ਨੂੰ ਅੱਛਾ ਭੈਣ ਪੁੱਲਾ ਇਹ ਵੇੜ ਕਾ ਪੱਟੀਆਂ ਦਾ ਆ ਵੇੜ ਕਾ ਉਹਨਾਂ ਦਾ ਆਪਦਾ ਹੀ ਨੇ ਫਿਰ ਹਾਂ ਪੱਟੀਆਂ ਪੀਂਆਂ ਦਾ ਅੰ ਆ ਆ ਦੋਤੇ ਨਹੀਂ ਆ ਗਿਆ ਹੋਰ ਪਿਆਰ ਲੈ ਜਾ ਤੇ ਖੜਾ ਕਾਡਾ ਅੱਛਾ ਉਹ ਨਈਂ ਭਰਾ ਵਾ ਇਹ ਨਈਂ ਫੁੱਜ ਮਾਰੇ ਤੇ ਨਈ ਹੀ ਆ ਉਹਨਾਂ ਫਿਰ ਮੁੜ ਕੇ ਨਾ ਕੋਟਿਆੜੇ ਆ ਗਏ ਅੱਛਾ ਤੇ ਮੁੰਡੇ ਉਹਨੇ ਮੰਡੀ ਹਾਂ ਉਹਨੇ ਭੈਣ ਮਾਈਆ ਉਹਦੇ ਇੱਕ ਦਿਨ ਹੀ ਹੋਰ ਆਉਂਗਾ ਹਾਂ ਤੇ ਬੁੜੇ ਨੂੰ ਮੋਗੇ ਲਖਣ ਕਰ ਦੇਉ ਹਾਂ ਨਾ ਖਣ ਮੋਗੇ ਬਈ ਜਾਂਦੇ ਆ ਇਹ ਗਾਂ ਮੁੰਡੇ ਨਾਲ ਚੜੀ ਜਾਂਦੇ ਆ ਅੱਛਾ ਉਹਾਂ ਦੇ ਵੀ ਉਹ ਜਿਆ ਮੰਜਾ ਲਈ ਜਾਂਦਾ ਨਾ ਹਾਂ ਅੱਛਾ ਉਹ ਮੰਜਾ ਡਗਾਉਣਾ ਹੈ ਅੱਛਾ ਇੱਕ ਮੁੰਡਾ ਦਾ ਮੈਂ ਡਗਾਉਂ ਬੜਿਆਲਾ ਮੰਜਾ ਹਾਂ ਬੜੀਲਾ ਮੰਜਾ ਜੁਕਿਆਣਾ ਮੈਂ ਹਵਾ ਨੂੰ ਗੰਡਾ ਦੇ ਰੂ ਮੈਂ ਡਗਾਉਂ ਹਾਂ ਉਹ ਜਿਆ ਠੀਕ ਹੈ ਉਹਨੇ ਬੜਵਾ ਮੰਜਾ ਡਗਾਤਾ ਉਹਦੇ ਮੇਰੇ ਪੜਦੇ ਚਾਰੀ ਉਹਦੇ ਮੁੰਡੇ ਅੱਛਾ ਉਹਨੇ ਮੁੰਡੇ ਉਹਦੇ ਮਗਲ ਭੱਜ ਪਈ ਚਾਰੀ ਅੱਛਾ ਤੇ ਮਗਲ ਜਿੱਦੇ ਵੀ ਤੇ ਉਹ ਜਿਹੜਾ ਸੀਗਾ ਡੋਟ ਨਹੀਂ ਹਰੋ ਵੀ ਮਾਰ ਮਾਰ ਕੇ ਜਾਂ ਬੋੜੇ ਨੂੰ ਡਾਇਆ ਉਹਨੇ ਉਹਨੇ ਅੱਛਾ ਜੀ ਲੈ ਵੜਕਾ ਹੀ ਹਾਂ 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 ਆਣਾ ਐ ਹੈ ਹੁੰਦਾ ਮੇਰ ਠੂਈ ਮੇਰਾ ਕੇ ਆ ਗਏਗਾ ਜਾ ਉਹ ਬੜੇ ਨੇ ਚਲਾਕੀ ਉਹਨਾਂ ਨੇ ਠੱਗਾਂ ਨੇ ਹੋਏ ਨਾ ਕੀਤੀ ਤੇ ਬੜੇ ਨੇ ਦੂਜੇ ਨੇ ਉਹਨਾਂ ਨਾਲ ਕਰਤੀ ਉਹਨਾਂ ਨੇ ਕੱਟੀ ਬਡੇ ਭਰਾ ਨੇ ਵੱਡੇ ਤਰਾ ਨਹੀਂ ਠੱਕੇ ਬੜੇ ਨੇ ਅੱਜੇ ਕੱਟੇ ਅੱਛਾ ਸਾਫਤਾ ਗੁਰੂ ਪਰ ਕਰ ਲਿਆ ਆਪਦਾ ਗੁਰੂ ਪਰ ਕਰ ਲਿਆ ਤੇ ਵੜ ਕਾ ਲੈ ਜਾਂਦਾ ਫਿਰ ਵੜ ਕਾ ਜੰਗਲੀ ਸੀ ਉਹਨਾਂ ਨਾਲ ਪਟੀਆਂ ਦਾ ਵੜ ਕਾ ਤਾਂ ਉਹਨਾਂ ਨੂੰ ਕਟਾਈ ਦਰਨਾ